ਬਠਿੰਡਾ ਸ਼ਹਿਰ ਦੀ ਲੀਡਰਸ਼ਿਪ ਨੂੰ ਅ, ਬਬਲੀ ਜੀ ਦੀ ਅਗਵਾਈ ਦੇ ਹੇਠ ਸਾਰੇ ਵਰਕਰਾਂ ਨੇ ਜਿਹੜਾ ਹਿੰਮਤ ਮਾਰਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇੱਕ ਸੈਂਟਰ ਖੋਲ੍ਹਿਆ ਗਿਆ ਹੈ ਲੁ- ਅ, ਜਲੰਧਰ ਵਿੱਚ, ਪਠਾਨਕੋਟ ਚੌਕ ਕਿਹਾ ਜਾਂਦਾ ਹੈ ਲੁਧਿਆਣੇ ਸ਼ਹਿ- ਜਲੰਧਰ ਸ਼ਹਿਰ ਦੇ ਵਿੱਚ, ਅ, ਜਿੱਥੋਂ ਇੱਕ ਅ, ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲ੍ਹਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ ਉੱਥੇ ਤੁਸੀਂ ਇਸ ਨੰਬਰ 'ਚ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, ਚਾਰ ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁੱਲ ਗਏ, ਜਿਨ੍ਹਾਂ ਦੀ ਫਸਲਾਂ ਰੁੱਲ ਗਈਆਂ, ਪਸ਼ੂ ਡੰਗਰ ਰੁੱਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁੱਲ ਗਿਆ, ਛੋਟੇ ਦੁਕਾਨਦਾਰ, ਹੁਣ ਹਰ ਵਰਗ ਬੁਰੀ ਤਰ੍ਹਾਂ ਪੀੜਿਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ ਦਸ ਦਸ ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ, ਆਹ ਨੰਬਰ ਇੱਥੇ ਲਿਖੇ ਹੋਏ ਨੇ, ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਚ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ।
ਮੈਡੀਸਨ ਦੀ।
ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ। ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁੱਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ।
ਦਿੱਲੀ ਹੋਏ, ਹਰ ਥਾਂ ਪਾ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਉਹਨਾਂ ਦੇ ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁਲ ਗਿਆ ਉਹਨਾਂ ਨੂੰ ਉਹ ਵੀ ਮਿਹਨਤ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਤੇ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਤੇ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਮੈਡਮ, ਹਰਮੀਤ ਪਠਾਨ ਮਾਜਰਾ ਦੀ ਮੈਡਮ ਹਰਮੀਤ ਪਠਾਨ ਮਾਜਰਾ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਫਰਾਰ ਹੋ ਜਾਣਾ, ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank
ਹਾਂ, ਇਹਨਾਂ ਨੇ ਪਹਿਲੇ ਪਹਿਲੇ ਕਿਉਂ ਨਹੀਂ ਆ, ਜਦ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਏ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ।
ਤੇ ਕਾਰਗੁਜ਼ਾਰ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ?
ਇਹਨਾਂ ਨੂੰ ਮੁਬਾਰਕ ਹੋਏ, ਮੈਂ ਨਹੀਂ ਕੋਈ ਗੱਲ ਕਰਨਾ।
ਅੱਜ ਅਸੀਂ ਬਠਿੰਡਾ ਸ਼ਹਿਰੀ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਆ, ਉਹਨਾਂ ਵੱਲੋਂ, ਹਲਕੇ ਵੱਲੋਂ, ਬਠਿੰਡਾ ਸ਼ਹਿਰ ਵੱਲੋਂ ਅਸੀਂ ਇੱਥੇ ਰਾਹਤ ਸਮੱਗਰੀ ਜਿਹੜੀ ਜਲਾਲਾਬਾਦ ਫਾਜ਼ਿਲਕਾ ਏਰੀਆ ਦੇ ਵਿੱਚ ਉੱਥੇ ਲੋੜ ਸੀ, ਅਸੀਂ ਇੱਥੋਂ ਆਟਾ, ਨਮਕ, ਮਿਰਚਾਂ, ਹਲਦੀ, ਰਿਫਾਈਂਡ ਅਤੇ ਖੰਡ, ਪਾਣੀ ਅਤੇ ਬਿਸਕੁਟ ਇਹ ਭੇਜਿਆ ਹੈਗਾ। ਸੁੱਕਿਆ ਲੰਗਰ ਹੈ ਇਹ, ਤਕਰੀਬਨ ਦੋ ਘੰਟਿਆਂ 'ਚ ਉੱਥੇ ਪਹੁੰਚ ਜੂਗਾ। ਉਸ ਤੋਂ ਬਾਅਦ ਇਹ ਕੱਲ੍ਹ ਤੋਂ ਵੰਡਣਾ ਸ਼ੁਰੂ ਕਰ ਦੇਣਗੇ। ਸਾਡੇ ਬੰਦੇ ਵੀ ਇੱਥੋਂ ਟੀਮ ਨਾਲ ਗਈ ਹੈ। ਔਰ ਮੈਂ ਬੇਨਤੀ ਕਰਦਾ ਬਠਿੰਡਾ ਸ਼ਹਿਰ ਵਾਸੀਆਂ ਨੂੰ, ਰਾਸ਼ਨ ਨਾਲੋਂ ਹੁਣ ਉੱਥੇ ਤਰਪਾਲਾਂ ਔਰ ਦਵਾਈਆਂ ਵਾਸਤੇ ਔਰ ਹਰਾ ਚਾਰਾ ਜਿਹੜਾ ਹੈਗਾ ਗਾ ਪਸ਼ੂਆਂ ਵਾਸਤੇ, ਉਹਦੀ ਜ਼ਿਆਦਾ ਲੋੜ ਹੈ। ਜੇ ਕੋਈ ਬੰਦਾ ਇੱਥੋਂ ਇਕੱਠਾ ਕਰਨਾ ਚਾਹੁੰਦਾ ਹੈ, ਇਕੱਠਾ ਕਰਕੇ ਭੇਜ ਦੇ। ਅਪੀਲ ਕਰਦਾ ਮੈਂ ਬਠਿੰਡਾ ਸ਼ਹਿਰ ਵਾਸੀਆਂ ਨੂੰ ਤੁਹਾਡੇ ਜ਼ਰੀਏ ਵੀ ਤੁਸੀਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਕਰਕੇ, ਬੇਸ਼ੱਕ ਕੋਈ ਪੁਰਾਣੇ ਕੱਪੜੇ ਹੈ, ਪੁਰਾਣੇ ਚੀਜ਼ਾਂ ਵੀ ਉੱਥੇ ਚੱਲਣਗੀਆਂ, ਕਿਉਂਕਿ ਹਾਲਾਤ ਹੀ ਉੱਥੇ ਬਹੁਤ ਮਾੜੇ ਹੋਏ ਵੇ ਹੈ। ਦੇਖ ਰਹੇ ਹੈਗੇ ਅਸੀਂ, ਉੱਥੇ ਬਹੁਤ ਹੀ ਬੁਰਾ ਹਾਲ ਹੈ। ਬਿਮਾਰੀਆਂ, ਇਸ ਤੋਂ ਬਾਅਦ ਕੀ ਹੈਗਾ ਗਾ, ਘਰਾਂ ਦੇ ਵਿੱਚ ਵੀ ਪ੍ਰੋਬਲਮ ਆਊਗੀ, ਸਫਾਈ ਕਰਨ ਲੱਗਿਆ ਵੀ ਦਿੱਕਤ ਆਊਗੀ। ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ ਨਾ ਅੱਜ ਉੱਥੇ ਦਵਾਈਆਂ ਦੀ, ਤਰਪਾਲਾਂ ਦੀ ਅਤੇ ਪਸ਼ੂਆਂ ਵਾਸਤੇ ਚਾਰੇ ਦੀ ਵੱਧ ਲੋੜ ਹੈ। ਮੈਂ ਬਠਿੰਡਾ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਸੇਵਾ ਕਰੋ, ਕਿਉਂਕਿ ਪੰਜਾਬੀ ਇਸ ਸੇਵਾ ਵਾਸਤੇ ਜਾਣੇ ਜਾਂਦੇ ਆ। ਅੱਜ ਆਪਣੇ ਪੰਜਾਬੀਆਂ ਦੇ ਉੱਤੇ ਬਿਪਤਾ ਪਈ ਤੇ ਆਪਾਂ ਆਪ ਹੀ ਨਿਬੇੜਨਾ ਇਹ। ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਮੇਰੀ।
ਹੁਣ ਜਿਵੇਂ ਰਾਸ਼ਨ ਪਾਣੀ ਤਾਂ ਬਹੁਤ ਜਾ ਰਿਹਾ ਹੈ, ਪਰ ਬਾਅਦ 'ਚ ਵੀ ਪੈਸੇ ਤੇ ਧੇਲੇ ਦੀ ਲੋੜ ਪਊ, ਕਿਉਂਕਿ ਸਫਾਈ ਸੇਵਾ ਕਰਨੀ ਹੈ ਤੇ ਹੋਰ ਕੰਮ।
ਬਿਲਕੁਲ ਬਿਲ ਦੇਖੋ, ਪੰਜਾਬ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਹੈ, ਹਮੇਸ਼ਾ ਸ਼ੁਰੂ ਤੋਂ ਲੈ ਕੇ ਕ ਪਿਛਲੇ ਕੋਈ ਮਰਜ਼ੀ ਤੁਸੀਂ ਇੰਸੀਡੈਂਟ ਕੱਢ ਲਓ, ਤੁਸੀਂ ਪੰਜਾਬੀ ਮੂਹਰੇ ਹੋ ਕੇ ਸੇਵਾ ਕਰਦੇ, ਚਾਹੇ ਕਰੋਨਾ ਦਾ ਕਾਲ ਸੀ, ਚਾਹੇ ਉਦੋਂ ਪਹਿਲਾਂ ਕੋਈ ਵੀ ਕੁਦਰਤੀ ਆਫਤ ਆਉਂਦੀ ਹੈ, ਕਿਤੇ ਹੜ੍ਹ ਆਉਂਦੇ ਆ, ਕਿਤੇ ਤੂਫਾਨ ਆਉਂਦੇ ਆ, ਕਿਤੇ ਬੱਦਲ ਫਟਦੇ ਆ। ਇਵੇਂ ਜਿਵੇਂ ਅੱਜ ਦਾ ਸਾਡੇ ਪੰਜਾਬ ਦੇ ਵਿੱਚ ਇਹ ਹੋਇਆ, ਅਤੇ ਅਸੀਂ ਤਾਂ ਸਾਰੇ ਮਤਲਬ ਇੱਕ ਇੱਕ ਮੁੱਠ ਹੋ ਕੇ, ਇਕੱਠੇ ਹੋ ਕੇ ਅਸੀਂ ਸਾਰਿਆਂ ਦੀ ਸੇਵਾ ਕਰਾਂਗੇ। ਔਰ ਜੇ ਆਉਣ ਵਾਲੇ ਟਾਈਮ ਦੇ ਵਿੱਚ ਬਾਅਦ ਦੇ ਵਿੱਚ ਵੀ ਜਿੱਥੇ ਕਿਤੇ ਲੋੜ ਪੈਂਦੀ ਹੈ, ਅੱਜ ਅਸੀਂ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਲੰਧਰ ਦੇ ਵਿੱਚ ਇੱਕ ਹੈਲਪਲਾਈਨ ਖੋਲ੍ਹੀ ਗਈ ਹੈ, ਉੱਥੇ ਸੈਂਟਰ ਖੋਲ੍ਹਿਆ ਗਿਆ ਹੈਗਾ। ਉੱਥੇ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਹੈਗਾ ਕਿ ਉਹ ਨੰਬਰ ਦੇ ਜ਼ਰੀਏ ਤੁਸੀਂ ਜੇ ਕੋਈ ਸੇਵਾ ਕਰਨੀ ਹੈ ਜਾਂ ਕਿਸੇ ਨੂੰ ਕੋਈ ਲੋੜ ਹੈ, ਹੜ੍ਹ ਪੀੜਤ ਬੰਦੇ ਨੂੰ ਕਿਸੇ ਨੂੰ ਲੋੜ ਹੈ, ਉੱਥੇ ਕਾਲ ਕਰ ਸਕਦੇ ਆ।